ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਤੁਸੀਂ ਵੇਖ ਸਕਦੇ ਹੋ ਮੁੱਠਿਆਂ ਵਾਲਾ ਪਿੰਡ ਜਿਹੜਾ ਕਾਮਲ ਵਾਲਾ ਤਿੰਨ ਸੌ ਚੌਵੀ ਆ, ਉਹਦੇ ਬੰਨ ਦੇ ਉੱਤੇ ਪਾਣੀ ਟੱਪਦਾ। ਕੈਮਰਾਮੈਨ ਨੂੰ ਕਹਾਂਗੇ ਵਿਖਾ ਦਿਓ। ਇੱਧਰ ਜਿਹੜਾ ਸਾਡਾ ਬਹੁਤ ਵੱਡਾ ਜ਼ਿਆਦਾ ਨੁਕਸਾਨ ਹੋਇਆ ਹੈ। ਜਿਹੜਾ ਸਾਡੇ ਪਿੰਡ ਵਾਲਾ ਬੰਨ, ਉਹ ਦੋ ਤਿੰਨ ਫੁੱਟ ਜ਼ਰੂਰ ਹੈ ਜੇ ਉੱਚਾ ਹੈ, ਦੋ ਤਿੰਨ ਫੁੱਟ ਜਾਂ ਦੋ ਫੁੱਟ ਪਾਣੀ ਤਿੰਨ ਹੋਰ ਚੜ ਗਿਆ ਤੇ ਸਾਡੇ ਪਿੰਡ ਵੀ ਪਾਣੀ ਜਾਊਗਾ। ਸਾਡਾ ਭਰਾਓ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ। ਜ਼ਮੀਨ ਵੀ ਸਾਡੇ ਪਿੰਡ ਦੀ ਸਾਰਿਆਂ ਪਿੰਡਾਂ ਨਾਲੋਂ ਹੀ ਜ਼ਿਆਦਾ, ਪੰਦਰਾਂ ਸੋਲਾਂ ਸੌ ਕਿੱਲਾ ਜਿਹੜੀ ਜ਼ਮੀਨ ਆ ਸਾਡੀ ਸਤਾਰਾਂ ਸੌ ਤਿੰਨਾਂ ਪਿੰਡਾਂ ਦੀ ਆ। ਤੇ ਅਸੀਂ ਬੈਠੇ ਸੁੱਕੇ ਥਾਂ ਤੇ ਆ, ਪਰ ਸਾਡਾ ਮਾਲ ਡੰਗਰ ਦਾ ਪੱਠਾ ਡੱਕਾ ਜੋ ਵੀ ਹੈਗਾ ਸਾਰਾ ਇੱਧਰ ਹੀ ਆ। ਇੱਧਰ ਹੀ ਸਾਡਾ ਝੋਨਾ, ਇੱਧਰ ਹੀ ਸਾਡੇ ਪੱਠੇ, ਇੱਧਰ ਹੀ ਸਾਡੀਆਂ ਤੂੜੀਆਂ, ਸਾਰਾ ਕੁਝ, ਤੇ ਪੱਠਾ ਡੱਕਾ ਕੋਈ ਨਹੀਂ ਰਿਹਾ ਭਰਾਓ। ਨਾ ਸਾਡੀ ਪ੍ਰਸ਼ਾਸਨ ਨੇ ਆਣ ਕੇ ਖਬਰ ਲਈ ਆ। ਪ੍ਰਸ਼ਾਸਨ ਨੇ ਆਣ ਕੇ ਸਾਨੂੰ ਜ਼ਬਾਨ ਨਾਲ ਨਹੀਂ ਪੁੱਛਿਆ ਵੀ ਤੁਸੀਂ ਹੈਗੇ ਜੇ ਕਿ ਡੁੱਬ ਗਏ ਜੀ। ਕੋਈ ਤਹਿਸੀਲਦਾਰ, ਪਟਵਾਰੀ, ਜੋ ਡਾਕਟਰਾਂ ਦਾ ਮਹਿਕਮਾ ਸਾਰਾ ਬੱਗੇ ਵਾਲੇ ਜਾ ਕੇ ਬੈਠਾ। ਮੁੱਠਿਆਂ ਵਾਲੇ ਦੇ ਵਿੱਚ ਤਾਂ ਆਣ ਕੇ ਕੋਈ ਆਣ ਕੇ ਇਹਦੀ ਵੇਦੀ ਪਿੰਡ ਦੇ ਲੰਘਦਾ ਵੀ ਨਹੀਂਗਾ। ਪਤਾ ਨਹੀਂ ਕੋਈ ਸਾਡੇ ਨਾਲ ਨਿੱਜੀ ਕੋਈ ਹੈਗਾ ਉਹਨਾਂ ਦਾ ਰੌਲਾ ਕਿ ਕੀ ਇਹ ਇਹ ਅਸੀਂ ਨਹੀਂ ਜਾਣਦੇ, ਪਰ ਜਾ ਕੇ ਉੱਥੇ ਬੈਠੇ ਆ। ਨਾ ਸਾਨੂੰ ਕਿਸੇ ਨੇ ਪੁੱਛਿਆ ਵੀ ਕਿਸੇ ਰੋਟੀ ਖਾਧੀ ਆ ਕਿ ਨਹੀਂ ਖਾਧੀ, ਵੀ ਤੁਹਾਡਾ ਫਸਲ ਇੰਨਾ ਨੁਕਸਾਨ ਜ਼ਿਆਦਾ ਹੋ ਗਿਆ। ਮਾਲ ਡੰਗਰ ਭਰਾਓ ਸਾਡੇ ਪਿੰਡ ਦਾ ਬਹੁਤ ਜ਼ਿਆਦਾ। ਦਾਨੀ ਸੱਜਣਾ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਸਾਡੀ ਕੋਈ ਸਾਰ ਲੈ ਸਕਦਾ ਆਣ ਕੇ, ਸਾਡੇ ਕੋਈ ਕਰ ਸਕਦਾ ਆਣ ਕੇ ਚਾਰ ਦਾ, ਕੋਈ ਤੂੜੀ ਦਾ, ਕੋਈ ਪੱਠਿਆਂ ਦਾ, ਕੋਈ ਹੋਰ ਵੀ ਸੇਵਾ ਜਿਹੜੀ ਕੋਈ ਕਰ ਸਕਦਾ ਭਰਾਓ ਆਣ ਕੇ ਸਾਡੀ ਖਬਰ ਲਈ ਜੇ। ਪ੍ਰਸ਼ਾਸਨ ਵੱਲੋਂ ਸਾਨੂੰ ਜਵਾਬ ਆ ਬਿਲਕੁਲ, ਪ੍ਰਸ਼ਾਸਨ ਨੇ ਆਣ ਕੇ ਸਾਨੂੰ ਮੂੰਹ ਨਾਲ ਨਹੀਂ ਪੁੱਛਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਨਹੀਂ ਉਹ ਬਣਾਉਂਦਾ। ਪਾਣੀ ਜਿਹਾ ਤੇਜ਼, ਪਾਣੀ ਤੇਜ਼।